ਪੰਜਾਬ ਦੇ ਵਿੱਚ ਨਸ਼ਾ ਘਟੋਨਾ ਨਾਂ ਨਹੀਂ ਲੈ ਰਿਹਾ ਤੇ ਲਗਾਤਾਰ ਨੌਜਵਾਨ ਇਸ ਦੀ ਪੇਟ ਛੱਡ ਰਹੇ ਨੇ ਤਾਂ ਦਾ ਮਾਮਲਾ ਨਾਬਾ ਤੋਂ ਸਾਹਮਣੇ ਆਇਆ ਜਿੱਥੇ ਜ਼ਬ ਤਹਿਸੀਲ ਪਾਸੋ ਵਿਖੇ 37 ਸਾਲਾ ਨੌਜਵਾਨ ਦੀ ਚਿੱਟੇ ਦੀ ਵੱਧ ਮਾਤਰਾ ਲੈਣ ਦੇ ਨਾਲ ਮੌਤ ਹੋ ਗਈ ਹੈ ਮ੍ਰਿਤਕ ਦੇ ਦੋਸਤ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸ ਨੂੰ ਇਹ ਨਸ਼ਾ ਦਿੱਤਾ ਗਿਆ ਸੀ ਨਾਬਾ ਦੇ ਡੀਐਸਪੀ ਦਵਿੰਦਰ ਰਾਤਰੀ ਤੇ ਐਸਐਚਓ ਦੇ ਵੱਲੋਂ ਫੌਰੀ ਐਕਸ਼ਨ ਲੈਂਦੇ ਆ ਚਿੱਟਾ ਲਗਾਉਣ ਵਾਲੇ ਮ੍ਰਿਤਕ ਦੇ ਦੋਸਤ ਅਤੇ ਨਸ਼ੇ ਦੀ ਤਸਕਰੀ ਕਰਨ ਵਾਲੀ ਔਰਤ ਨੂੰ ਤੁਰੰਤ ਗ੍ਰਿਫਤਾਰ ਕਰਕੇ ਪੁਲਿਸ ਨੇ ਰਿਮਾਂਡ ਹਾਸਲ ਕੀਤਾ ਗਿਆ ਪੁਲਿਸ ਨੇ ਇਹਨਾਂ ਦੇ ਹੋਰ ਸੱਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕੀਤਾ ਤੇ ਉਹਨਾਂ ਨੇ ਕਿਹਾ ਕਿ ਅਗਲੀ ਦੀ ਜਾਂਚ ਵੀ ਜਿਹੜੀ ਚੱਲ ਰਹੀ ਹੈ ਇਸ ਮੌਕੇ ਤੇ ਪਟਿਆਲਾ ਦੇ ਐਸਪੀ ਇਨਵੈਸਟੀਗੇਸ਼ਨ ਜਸਬੀਰ ਸਿੰਘ ਨੇ ਕਿਹਾ ਕਿ ਮੁੱਖ ਦੋਸ਼ੀ ਔਰਤ ਲక్ష్ਮੀ ਤੇ ਸੰਜੀਵ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਪਾਲ ਚੱਰੀ ਹੈ ਜਿਸ ਤਰ੍ਹਾਂ ਕਿ ਪਹਿਲਾਂ ਹੀ ਬਰੀਫ ਕੀਤਾ ਜਾ ਚੁੱਕਿਆ ਹੈ ਇਸ ਸੰਬੰਧ ਦੇ ਵਿੱਚ ਐਫ ਆਈ ਆਰ ਨੰਬਰ 76 ਦਰਜ ਕੀਤੇ ਗਏ ਸੀ ਜੋ ਕਿ ਅੰਡਰ ਸੈਕਸ਼ਨ 105 BNS ਭਾਰਤੀਆਂ ਨਿਆ ਸੈਂਤਾ ਦੇ ਅੰਤਰਗਤ ਦਰਜ ਕੀਤੀ ਗਈ ਹੈਗੀ ਤੇ ਜਿਹਦੇ ਵਿੱਚ ਮੌਤ ਤੱਕ ਦੀ ਸਜ਼ਾ ਸੌਰੀ ਜੀਵਨ ਕਾਰਾਵਾਸ ਦਾ ਜਿਹੜਾ ਹੈਗਾ ਇੰਪ੍ਰੀਜ਼ਨਮੈਂਟ ਫਾਰ ਲਾਈਫ ਸਜ਼ਾ ਦਾ ਸਜ਼ਾ ਦਾ ਜਿਹੜਾ ਹੈਗਾ ਪ੍ਰਵਾਦਾਨ ਹੈਗਾ ਤੇ ਇਹਦੇ ਵਿੱਚ ਟੋਟਲ 9 ਦੋਸ਼ੀ ਜਿਹੜੇ ਨਾਮਿਨੇਟ ਕੀਤੇ ਗਏ ਸੀਗੇ 9 ਦੇ ਵਿੱਚੋਂ 2 ਅਰੈਸਟ ਕਰ ਲਏ ਗਏ ਨੇ 7 ਦੋਸ਼ੀਆਂ ਦੀ ਭਾਲ ਜਿਹੜੇ ਡੀਐਸਪੀ ਸਾਹਿਬ ਸਾਡੇ ਨਾਬਾ ਦਵਿੰਦਰ ਅਤਰੀ ਜੀ ਦੀ ਦੇਖਰੇਖ ਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾ ਕੇ 7 ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈਗੀ ਇਹ ਕਿੱਥੇ ਡੈਥ ਹੋਈ ਸੀ ਕਿਹਨੇ ਦਿੱਤਾ ਸੀ ਨਸ਼ਾ ਹੁਣ ਡੈਥ ਦਾ ਜਿਹੜਾ ਮੇਨ ਸਾਡੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਇਆ ਹੈਗਾ ਤੇ ਸਤਵਿੰਦਰ ਸਿੰਘ ਜੋ ਮੁੰਡੇ ਦੀ ਡੈਥ ਹੋਈ ਉਹਦੇ ਨਾਲ ਦਾ ਇੱਕ ਸਾਥੀ ਸੀਗਾ ਤੇ ਦੋਵੇਂ ਨਸ਼ਾ ਲੈ ਕੇ ਆਏ ਸੀਗੇ ਰੋਟੀ ਪੁਲ ਜਿਹੜਾ ਹੈਗਾ ਉਥੋਂ ਤੇ ਆ ਕੇ ਉਹਨਾਂ ਨੇ ਪੀਤਾ ਤੇ ਇਹ ਸਤਵਿੰਦਰ ਨੂੰ ਜਿਹੜਾ ਉਹਦੇ ਨਾਲ ਦਾ ਦੋਸ਼ੀ ਸੀਗਾ ਸੰਜੀਵ ਉਹਨੇ ਵੱਧ ਮਾਤਰਾ ਜਨਸ਼ਾ ਦੇ ਦਿੱਤਾ ਜੋ ਕਿ ਉਹਦੀ ਮੌਤ ਦਾ ਕਾਰਨ ਬਣਿਆ ਇਹ ਨਸ਼ਾ ਕਿ ਕਿ ਕੌਣ ਵੇਦੇ ਲੇਡੀਜ਼ ਵੇਚਦੇ ਨੇ ਉੱਥੇ ਜਿੱਥੇ ਪਹਿਲਾ ਰੋਟੀ ਪਿੰਡ ਦੇ ਸਮੇਂ ਸਮੇਂ ਤੇ ਰੈਡੀਓ ਸੀਸੀਟੀਵੀ ਦਾ ਕੈਮਰਾ ਵੀ ਲੱਗਿਆ ਹੋਣੀ ਫਿਰ ਵੀ ਉਹ ਕਿਸ ਤਰ੍ਹਾਂ ਜਿਹੜਾ ਹੈਗਾ ਨਸ਼ਾ ਵੇਚੇ ਇਹ ਸਾਡੇ ਵੱਲੋਂ ਬਹੁਤ ਚੌਕਸੀ ਰੱਖੀ ਜਾ ਰਹੀ ਹੈਗੀਏ ਫਿਰ ਵੀ ਉਹ ਗਾਇਬ ਗਾਇਬ ਆ ਕੇ ਜਿਹੜਾ ਹੈਗਾ ਨਸ਼ਕ ਦੇ ਮੋਟਰਸਾਈਕਲ ਦੇ ਜਾਂ ਕਿਤੇ ਮੋਟਰ ਵਗੈਰਾ ਦੇ ਉੱਤੇ ਉਹ ਵੇਚ ਜਾਂਦੇ ਨੇ ਫਿਰ ਵੀ ਉਹ ਸਾਰੇ ਨਾਮਿਨੇਟ ਕੀਤੇ ਗਏ ਨੇ ਇਹ ਸਪਲਾਈ ਚੇਨ ਦੇ ਸਬੰਧ ਦੇ ਵਿੱਚ ਜਿਹੜੇ ਹੈਗੇ ਨੇ ਸਾਥ ਦੋਸ਼ੀ ਜਿਹੜੇ ਨੇ ਸਪਲਾਈ ਚੇਨ ਦੇ ਸਬੰਧ ਦੇ ਵਿੱਚ ਜਿਹੜੇ ਹੈਗੇ ਆ ਸੀ ਪਤਾ ਲੱਗਿਆ ਭਾਜੀ ਕਿੱਥੋਂ ਲਿਆਂਦੇ ਸੀ ਤੇ ਕਿਹੜੇ ਕਿਹੜੇ ਵਿੱਚ ਇਨਵੋਲਮੈਂਟ ਹੋਰ ਜਨੇ ਇਹ ਇਹ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ ਜਦੋਂ ਸਾਰੇ ਬੰਦੇ ਅਰੈਸਟ ਹੋ ਗਏ ਉਹਨਾਂ ਦੀ ਪੁੱਛਗਿੱਛ ਵਿੱਚ ਹੀ ਸਾਹਮਣੇ ਆਏਗਾ ਮੇਲ ਲੈ ਕੇ ਕਿੱਥੋਂ ਆਉਂਦੇ ਸੀ ਦੋ ਜਿਹੜੇ ਕੀਤੇ ਨੇ ਅਕਿਊਜ਼ਡ ਉਹਨਾਂ ਤੋਂ ਨਹੀਂ ਹਜੇ ਹੋਇਆ ਜੀ ਕੁਝ ਪਾ ਜਿਹੜਾ ਇੱਕ ਅਕਿਊਜ਼ਡ ਸੰਦੀਪ ਤੋਂ ਜਿਹੜਾ ਹੈਗਾ ਸਾਨੂੰ ਕੁਝ ਰਿਕਵਰੀ ਹੋਈ ਹੈਗੀ ਚਿੱਟੇ ਦੀ ਤੇ ਬਾਕੀ ਅਜੇ ਦੋਸ਼ੀਆਂ ਦੀ ਭਾਲ ਜਾਰੀ ਹੈ ਜਿਵੇਂ ਹੀ ਹੋਗੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੁਹਾਨੂੰ ਤੁਹਾਡੇ ਤੇ ਅੰਚੜਾ ਵਾਗੇ ਇਹਨਾਂ ਵੀ ਪ੍ਰੋਪਰਟੀਆਂ ਵੀ ਜਿਹੜੀਆਂ ਫ੍ਰੀਜ਼ ਕੀਤੇ ਜਾਣਗੀਆਂ ਕੋਈ ਫਿਰ ਅੱਗੇ ਜਾ ਹਾਂਜੀ ਫਿਊਚਰ ਦੇ ਵਿੱਚ ਅਸੀਂ ਪਹਿਲਾਂ ਵੀ ਪ੍ਰੋਪਰਟੀਆਂ ਜਿਹੜੀਆਂ ਹੈਗੀਆਂ ਨੇ ਫ੍ਰੀਜ਼ ਕਰਵਾਏ ਜਾਂਦੇ ਤੇ ਜਿਹੜੇ ਨਸ਼ੇ ਦੇ ਵਿੱਚ ਲਿਪਟ ਹੋਣਗੇ ਅਸੀਂ ਸਾਰਿਆਂ ਦੀ ਪ੍ਰੋਪਰਟੀਆਂ ਜਿਹੜੀਆਂ ਹੈਗੀਆਂ ਨੇ ਉਹ ਵੀ ਫ੍ਰੀਜ਼ ਕਰਵਾਵਾਂਗੇ ਇਹਦੇ ਵਿੱਚ ਵੱਡੀ ਮਾਤਰਾ ਚ ਲੇਡੀਜ਼ ਨੇ ਕਿਸ ਤਰ੍ਹਾਂ ਦੇ ਕਿੰਨੇ ਲੇਡੀਜ਼ ਨੇ ਇਸ ਵਿੱਚ ਇਹਦੇ ਵਿੱਚ ਲਗਭਗ 7 ਦੇ ਕਰੀਬ ਲੇਡੀਜ਼ ਦਾ ਜਿਹੜਾ ਹੈਗਾ ਇਹ ਤਾਂ ਚੁਮੂਲੀਏ ਸਾਹਮਣੇ ਆਈ ਹੈਗੀ ਤੇ ਮੇਨ ਸਰਗਨਾ ਕੋਣ ਆ ਜੀ ਉਸ ਦਾ ਮੇਨ ਸਰਗਨਾ ਜਿਹੜਾ ਹੈਗਾ ਇਹ ਸਪਲਾਈ ਚੇਨ ਵਾਲੀ ਹੈਗੇ ਨੇ ਜਦੋਂ ਸਾਰੇ ਅਰੈਸਟ ਹੋ ਗਏ ਇਹਨਾਂ ਦੀ ਪੁੱਛਗਛ ਤੋਂ ਬਾਅਦ ਹੀ ਤੁਹਾਨੂੰ ਸੀ ਦੱਸਣ ਦੇ ਕਾਬਿਲ ਹੋਵਾਂਗੇ ਜੀ ਇਹ ਸਾਰੇ ਸਬਤ ਵਰਤਨ ਮਹੀਨੇ ਪਹਿਲਾਂ ਵੀ ਨ ਤੇ ਪਰਚੇ ਦਰਜ ਨਹੀਂ ਹਸੇ ਆ ਪਹਿਲਾਂ ਇਹਨਾਂ ਦਾ ਕ੍ਰੀਮੀਕਲ ਕ੍ਰਿਮੀਨਲ ਜਿਹੜਾ ਰਿਪੋਰਟ ਆ ਗਿਆ ਇਹਨਾਂ ਤੋਂ ਪਹਿਲਾਂ ਵੀ ਐਨਡੀਪੀਐਸ ਸੈਕਟਰ ਦੇ ਤਹਿਤ ਜਿਹੜੇ ਪਰਚੇ ਦਰਜ ਹੈਗੇ ਆ ਤੇ ਜਿਹੜੇ ਸੰਜੀਤ ਧਮਾਤੇ ਇਸ ਤੇ ਵੀ ਹੈਗਾ ਜੀ ਨਹੀਂ ਇਹ ਤੇ ਨਹੀਂ ਕੋਈ ਦਰਜ ਹੈਗਾ ਪਰਚਾ ਫਿਲਹਾਲ ਇਹ ਇਹਦੇ ਖਿਲਾਫ ਕੋਈ ਨਹੀਂ ਕਿ ਕੰਮ ਕਿੱਥੇ ਕਰਦਾ ਸੀਗਾ ਸਾਨੂੰ ਇਹ ਅਜੇ ਪੁੱਛ ਕੇ ਅਸੀਂ ਰਿਮਾਂਡ ਵਗੈਰਾ ਲੈ ਰਹੇ ਹਾਂ ਪੁੱਛ ਕੇ ਇਸ ਦੇ ਵਿੱਚ ਤੋਂ ਉਹਨਾਂ ਦਾ ਸਾਲ ਜਿੰਨੇ ਜਿੰਨੇ ਜੀ ਨਸ਼ਾਤਾ ਕਰਦੇ ਨੇ ਲੈਣਾ ਤੇ ਪਰਿਵਾਰ ਵਿੱਚ ਕੋਈ ਲੜ ਕੇ ਮਰ ਚੁੱਕੇ ਨੇ ਫਿਰ ਇਸ ਤਰ੍ਹਾਂ ਦਾ ਕਿ ਕਿ ਕਿਉਂ ਕਾਰਨ ਪਰਿਵਾਰ 'ਚ ਵੀ ਜਿੰਨੇ ਇਹ ਮਰਿਆ ਘੜਤਾ ਪਰਿਵਾਰ 'ਚ ਹੀ ਕਾਫੀ ਮਰੀ ਕੁਲ ਕੰਪਲੈਨਸ ਦੱਸਿਆ ਸੁਣਨਾ ਹੈ ਅਸੀਂ ਵੀ ਵੱਡੇ ਪੱਦਰ ਦੇ ਉੱਤੇ ਜਿਹੜਾ ਹੈਗਾ ਜਾਗਰਤੀ ਮੈਂ ਚਲਾਉਨੇ ਹੈਗੇ ਆ ਤੇ ਮੈਂ ਤੁਹਾਡੇ ਮਾਧਿਅਮ ਰਹੀ ਵੀ ਜਿਹੜਾ ਹੈਗਾ ਇਹ ਸਾਰਿਆਂ ਨੂੰ ਜਿਹੜਾ ਅਪੀਲ ਕਰਦਾ ਹੈਗਾ ਕਿ ਜੇ ਕੋਈ ਤੁਹਾਡੇ ਆਲੇ-ਦੁਆਲੇ ਕੋਈ ਨਸ਼ਾ ਵੇਚਦਾ ਹੈਗਾ ਤੇ ਉਸ ਦੀ ਜਿਹੜੀ ਸੂਚਨਾ ਪੁਲਿਸ ਨੂੰ ਦੋ ਤੇ ਸਾਡੇ ਵੱਲੋਂ ਵੀ ਸਮੇਂ-ਸਮੇਂ ਦੇ ਉੱਤੇ ਜਿਹੜਾ ਹੈਗਾ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਇਸ ਪ੍ਰਤੀ ਜਾਗਰੂਤ ਵੀ ਕੀਤਾ ਜਾ ਰਿਹਾ ਹੈਗਾ ਜਿਹੜੀ ਤੁਸੀਂ ਗੱਲ ਪੁੱਛੀ ਸੀ ਇਹਦਾ ਵੱਡਾ ਕਾਰਨ ਜਾਗਰੂਤੀ ਦੀ ਘਾਟ ਹੈਗੀ ਹੈ ਸ਼ਾਇਦ ਪਰਿਵਾਰ ਦੇ ਵਿੱਚੋਂ ਜਾਂ ਕੋਈ ਜਿਹੜਾ ਹੈਗਾ ਸਮਾਜ ਵਿੱਚੋਂ ਉਹਨਾਂ ਨੂੰ ਸਹੀ ਜਾਗਰੂਤੀ ਨਹੀਂ ਦਿੱਤੀ ਗਈ ਤਾਂ ਉਹ ਇਦਾਂ ਅਗਰਸਲ ਹੋ ਜਾਂਦੇ ਹੈਗੇ ਅਸੀਂ ਧੰਨਵਾਦ ਕਰਦੇ ਹਾਂ ਜੀ ਪੁਲਿਸ ਪ੍ਰਸ਼ਾਸਨ ਦਾ ਡੀਐਸਪੀ ਨਾਬਾ ਦਾ ਐਸਐਚਓ ਭਾਸੋਂ ਦਾ ਜਿਨ੍ਹਾਂ ਨੇ ਸਾਡੇ ਬਿਆਨਾਂ ਦੇ ਆਧਾਰ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਇਹਨਾਂ ਦੋਸ਼ੀਆਂ ਦੇ ਖਿਲਾਫ ਕੀਤੀ ਹੈ ਤੇ ਜੇ ਇਸੇ ਤਰ੍ਹਾਂ ਕਾਰਵਾਈ ਪੂਰੇ ਪੰਜਾਬ ਦੇ ਵਿੱਚ ਹੋਵੇ ਤਾਂ ਜਿਹੜਾ ਇਹ ਨਸ਼ਾ ਵੇਚਣ ਵਾਲੇ ਤਸਕਰ ਨੇ ਇਹ ਆਪਣੇ ਆਪੇ ਘਰਾਂ 'ਚ ਬੈਠ ਜਾਣਗੇ ਟੇਕੇ ਜਦੋਂ ਇਹਨਾਂ ਦੀਆਂ ਪ੍ਰਾਪਰਟੀਆਂ ਜਬਤ ਹੋਈਆਂ ਤੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਹੁੰਦੀ ਹੈ ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿਸੇ ਦੀ ਹਿੰਮਤ ਪਊਗੀ ਨਸ਼ਾ ਵੇਚਣ ਦੀ ਜਿਹੜੀ ਧਾਰਾ ਲਾਈ ਹੈ ਜਿਹੜੀ ਹੈਗੇ ਤੁਸੀਂ ਮੰਨਦੇ ਹੋ ਵੀ ਜਿਹੜੀ ਹੈਗੇ ਆ ਨਹੀਂ ਤਾਂ ਹਰੇਕ ਮੁਜਰਮ ਨਿਕਲ ਜਾਂਦਾ ਸੀ ਨਹੀਂ ਇਹ ਬਹੁਤ ਵੱਡੀ ਗੱਲ ਹੈ ਪਹਿਲੀ ਵਾਰ ਹੋਇਆ ਕਿ ਜਿੰਨੇ ਵੇਚੇ ਦੇ ਕੇਸ ਦੇ ਮੈਂਬਰ ਇਨਵੋਲਵਡ ਨੇ ਸੋ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਡੀਐਸਪੀ ਨਾਬਾ ਐਸਐਚਓ ਸਾਹਿਬ ਦਾ ਦੁਬਾਰਾ ਫੇਰ ਇੱਕ ਵਾਰ ਬਹੁਤ ਹੀ ਵੱਡਾ ਜਿਹੜਾ ਸਹਿਯੋਗ ਹੈ ਸਾਨੂੰ ਪ੍ਰਸ਼ਾਸਨ ਵੱਲੋਂ ਮਿਲੇ। ਹੋਰਾਂ ਨੂੰ ਵੀ ਕੰਮ ਹੁਣ ਕਾਨੂੰਨ ਦੇ ਜਿਹੜੇ ਨਸ਼ਾ ਤਸਕਰੀ ਹਜੇ ਵੀ ਨਹੀਂ ਬਾਝਾ ਜਾ ਰਿਹਾ। ਬਿਲਕੁਲ ਜੀ ਅੱਜ ਸਵੇਰ ਦੇ ਫੋਨ ਆ ਰਹੇ ਨੇ ਮੈਨੂੰ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਵੀ ਵੀ ਬਾਈ ਜੀ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਵੇਚਦੇ ਸੀ ਉਹ ਵੀ ਦੋ ਦਿਨ ਹੋ ਗਏ ਭੱਜੇ ਹੋਏ ਆ। ਸੋ ਸਾਰਿਆਂ ਦੇ ਵਿੱਚ ਇੱਕ ਜਿਹੜਾ ਡਰ ਪੈਦਾ ਹੋਇਆ ਏ ਡਰ ਪੈਦਾ ਹੋਣਾ ਬਹੁਤ ਜ਼ਰੂਰੀ ਹੈ ਤਾਂ ਹੀ ਇਹ ਲੋਕ ਹਟਣਗੇ ਕਿਉਂਕਿ ਹਰ ਪਿੰਡ ਦੇ ਵਿੱਚ ਹ ਆ ਲੈ ਕੇ ਕਿੱਥੋਂ ਆਂਦੇ ਸੀ ਰੋਟੀ ਪੁੱਲ ਤੋਂ ਹੁਣ ਜਿਹੜੀਆਂ ਤਾਰਾਂ ਨੇ ਜੁੜੀਆਂ ਹੋਈਆਂ ਜਿੱਥੋਂ ਮੇਨ ਸਾਰਾ ਇਹ ਸਮਾਨ ਸਪਲਾਈ ਹੁੰਦਾ ਸੀਗਾ ਜਦੋਂ ਉੱਥੇ ਗਿਰਫਤਾਰੀਆਂ ਪੈ ਗਈਆਂ ਉਹਨਾਂ ਖਿਲਾਫ ਕਾਰਵਾਈ ਹੋ ਗਈ ਤਾਂ ਜਿਹੜੇ ਛੋਟੇ ਲੋਕ ਨੇ ਆਪਣੇ ਆਪੇ ਟੇਕੇ ਘਰਾਂ 'ਚ ਬੈਜ ਜਾਣਗੇ ਕਿੰਨੇ ਪਰਚੇ ਲੱਗਦੇ ਨੇ 6 ਪਰਚੇ ਨੇ 6-7 ਜਿਹੜੇ ਪਰਚੇ ਨੇ ਤੁਸੀਂ ਕਹਿੰਦੇ ਤੁਸੀਂ ਧੰਦਾ ਨਹੀਂ ਕਰਦੇ ਮੈਂ ਚਿੱਟੀ ਦਾ ਧੰਦਾ ਨਹੀਂ ਕਰਦੀ ਸੀ ਜੀ ਜਿਹੜੇ ਇਹ ਡੈਥ ਹੋਈ ਹੈ ਤੁਹਾਡੇ ਕੋਲ ਲੈ ਕੇ ਗਿਆ ਸੀ ਨਸ਼ਾ ਪਹਿਲੀ ਵਾਰ ਸੀ ਲੈ ਕੇ ਲੈ ਕੇ ਤਾਂ ਗਿਆ ਨਾ ਤੁਹਾਡੇ ਕੋਲ ਨਸ਼ਾ ਨਹੀਂ ਜੀ ਮੇਰੇ ਤੋਂ ਲੈ ਕੇ ਨਹੀਂ ਗਏ ਜੀ ਮੇਰੇ ਘਰ ਵਾਲਾ ਪਿੰਦਾ ਸੀ ਜ਼ਰੂਰ ਮੈਂ ਉਹਦਾ ਚੋਰੀ ਚ ਤੇ ਵੇਚਿਆ ਨਾ ਤੁਸੀਂ ਵੇਚਿਆ ਨਾ ਵੇਚਿਆ ਬਣੀਵੇਂ ਤਾਂ ਫ੍ਰੀ ਵਾਂਗੂ ਹੀ ਦਿੱਤਾ ਜੀ ਇਹ ਤਾਂ ਫ੍ਰੀ ਸੇਵਾ ਕਰ ਰਹੇ ਹੋ ਤੁਸੀਂ ਨਸ਼ੇ ਤੇ ਲਾ ਰਹੇ ਫਿਰ ਸਾਰਿਆਂ ਨੂੰ ਹਾਂ ਜੀ ਮੇਰੇ ਮਿੰਤਾਂ ਲੱਗਿਆ ਕਰਨ ਮੈਨੇ ਚੱਕ ਕੇ ਮੈਂ ਇਹ ਫ੍ਰੀ ਸੇਵਾ ਨਸ਼ੇ ਤੇ ਲਾ ਰਹੇ ਤੁਸੀਂ ਸਾਰੇ ਐਸੇ ਕਿੰਨੇ ਲਾਇਆ ਸੀ ਉਹ ਕਹਿੰਦੇ ਅਸੀਂ 1500 ਰੁਪਏ ਦਿੱਤਾ ਤੁਹਾਨੂੰ 1000 ਰੁਪਏ ਦਿੱਤਾ ਸੀ 1000 ਰੁਪਏ ਪਰ ਨਾਲੇ ਕਹਿੰਦੇ ਫ੍ਰੀ ਹੁਣ ਤਾਂ ਅਸੀਂ ਕਹਿ ਰਹੇ 1000 ਰੁਪਏ ਲੈ 1000 ਰੁਪਏ ਦਿੱਤਾ ਸੀ ਉਹ ਵੀ ਮੈਨੇ ਨਹੀਂ ਤੁਸੀਂ ਕਹਿ ਰਹੇ ਵੀ ਘਰ ਵਾਲਾ ਪਿੰਦਾ ਜੀ ਉਹਦੇ ਚੱਕ ਕੇ ਮੈਨੇ ਚੋਰੀ ਉੱਤੇ ਤੁਹਾਡੇ ਘਰ ਵਾਲੇ ਨਾਲ ਮਿਸਐਪ ਨਹੀਂ ਹੋਵੇ ਤੁਸੀਂ ਇਹ ਤਾਂ ਡੈਥ ਹੋਊਗੀ ਫ ਸੋਰੀ ਜੀ ਸਰ ਮੈਂ ਕਦੀ ਇਹ ਜੀ ਗਲਤੀ ਨਹੀਂ ਕਰੂੰ ਚਲੋ ਜੀ ਹੁਣ ਚੇੜਦੇ ਸਲਾਖਾਂ ਪਿੱਛੇ ਹੋਵਾਂਗੇ ਹੁਣ ਪਸਤਾਵਤ ਹੈਗਾ ਤੁਹਾਨੂੰ ਉਹਨੇ ਡੈਥ ਹੋ ਗਈ ਉਹ ਵੀ ਪਰਿਵਾਰ ਦਾ ਨੌਜਵਾਨ ਸੀ ਘਰ ਤਾਂ ਉਜੜੇ ਹੋਣਾ ਤਾਂ ਹਾਂਜੀ ਕਿੰਨੇ ਟਾਈਮ ਤੋਂ ਤੁਸੀਂ ਕਰ ਲਿਆ ਬਿਰ ਪਹਿਲਾਂ ਦਾ 6 ਸਾਲ ਪੀਤਾ ਹੁਣ 3 ਮਹੀਨੇ ਤੋਂ ਛੱਡਿਆ ਹੋਇਆ ਜਿਹੜਾ ਤੁਹਾਡਾ ਦੋਸਤ ਦੀ ਕਮਿਟੀ ਕਲ ਆਇਆ ਤੁਸੀਂ ਤੁਸੀਂ ਇਕੱਠੇ ਲੈ ਕੇ ਕਿੰਨੇ ਹਾਂਜੀ ਅਸੀਂ ਇਕੱਠੇ ਲੈ ਕੇ ਕਿੱਥੋਂ ਲੈ ਕੇ ਇੱਥੇ ਰੋਟੀ ਦੇ ਪੁਲਾਂ ਤੋਂ ਇਹ ਜਿਹੜੀ ਲੇਡੀਜ਼ ਆ ਗ੍ਰੀਟਰ ਕਿਤੇ ਕਿੰਨੇ ਦਾ 1400 ਰੁਪਏ ਦੇ ਨਾਲੇ ਤੁਸੀਂ 1000 ਰੁਪਏ ਦੇ ਹੈ ਸ਼ਰਾਬ ਤਾਂ ਹੀ ਪੀਤੀ ਆ ਜੀ ਠੀਕੇ ਦੀ ਹਾਂ ਜੀ ਕੀ ਤੁਹਾਨੂੰ ਪਸਤਾਵ ਹੈਗਾ ਤੁਹਾਡਾ ਦੋਸਤ ਤਾਂ ਚਲੇ ਗਿਆ ਤੁਸੀਂ ਜਿੰਮੇ ਨਸਾ ਕਰਦੇ ਤੁਹਾਡੀ ਵੀ ਜਨਤ ਆ ਸਕਦੀ ਹਾਂ ਹਾਂ ਜੀ ਹਾਂ ਪਸਤਾਵ ਤਾਂ ਹੈ ਕਿੰਨੇ ਸਾਲਾਂ ਤੋਂ ਤੁਸੀਂ ਸੇਵਨ ਕਰ ਰਹੇ ਸੀ ਚਿੱਟੇ ਦਾ ਪੰਜ 6 ਸਾਲ ਤੋਂ ਬਿੰਦਾ ਦੀ ਕਿੱਥੋਂ ਲੈ ਕੇ ਆਉਂਦੇ ਪੰਜ ਸਾਲ ਇਹਨਾਂ ਤੋਂ ਹੀ ਲੈ ਕੇ ਆਉਂਦੇ ਸੀ ਹਾਂ ਜੀ ਕਿੰਨਾ ਕਪੈਸਿਟੀ ਬਰਬਾਦੀ ਕੀਤੀ ਹੈ ਕਿੱਟੇ ਦੇ ਸੈਕਟਰ ਵਿੱਚ ਕਰਤਾ ਵਿਚਾਰੀ ਨੇ ਲੱਖ ਲਖਾ 40 50 ਲੱਖ ਹਾਂ ਪਰਿਵਾਰ ਚ ਹੋਰ ਕੌਣਾ ਤੁਹਾਡਾ ਮੇਰੀ ਫੈਮਲੀ ਹੈ ਜੀ ਕੀ ਘਰ ਹੋਵਾਰਾ ਤੁਹਾਡਾ ਮੈਂ ਫੈਕਟਰੀ ਚ ਲੱਗਿਆ ਹੋਇਤੀ ਗਈ ਹੁਣੇ ਪਹਿਲਾਂ ਮੇਰੇ ਹਬਤਾ ਕੰਮ ਸੀਗਾ ਜੀ 2018 ਚ ਦੁਕਾਨ ਬੰਦ ਕਰੀ ਜੀ ਕਾਦੀ ਦੁਕਾਨ ਕਰਿਆਨੇ ਦੀ ਦੁਕਾਨ ਸੀ ਉਹ ਸਾਰੀ ਇਸੇ ਤੇ ਰਸਾਇਦੀ ਪੂਰਤੀ ਲਈ ਸਾਰੀ ਮਰਬਾ ਹਾਂ ਜੀ ਉਹ